ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar। ਜਿਨ੍ਹਾਂ ਲੋਕਾਂ ਨੂੰ ਵੀ ਨੀਂਦ ਘੱਟ ਆਉਂਦੀ ਹੈ, ਮਨ ਦੇ ਵਿੱਚ ਬੇਚੈਨੀ ਰਹਿੰਦੀ ਹੈ, ਇੱਕ ਚਿੰਤਾ ਰਹਿੰਦੀ ਹੈ, ਸਟ੍ਰੈਸ ਰਹਿੰਦੀ ਹੈ, ਮਨ ਦੇ ਉੱਤੇ ਇੱਕ ਬੋਝ ਬਣਿਆ ਰਹਿੰਦਾ ਹੈ, ਜ਼ਿਆਦਾ ਸੋਚਦੇ ਨੇ, ਨੀਂਦ ਘੱਟ ਆਉਂਦੀ ਹੈ, ਉਹਨਾਂ ਲੋਕਾਂ ਵਾਸਤੇ ਮੈਂ ਇੱਕ ਵਿਧੀ ਦੱਸਣ ਜਾ ਰਿਹਾ, ਮੈਡੀਟੇਸ਼ਨ। ਇਸ ਨੂੰ ਕਰਕੇ ਤੁਸੀਂ ਆਪਣੇ ਦਿਮਾਗ ਨੂੰ ਰਿਲੈਕਸ ਰੱਖ ਸਕਦੇ ਹੋ। ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਜਗ੍ਹਾ ਚਾਹੀਦੀ ਹੈ, ਜਿਸ ਤਰ੍ਹਾਂ ਕਿ ਆਪਣੇ ਘਰ 'ਚ ਰੂਮ, ਜਿੱਥੇ ਇਕਾਂਤ ਹੋਵੇ, ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਕੋਈ ਹਿਲਚਲ ਨਾ ਹੋਵੇ। ਤੁਸੀਂ ਚੌਂਕੜੀ ਮਾਰ ਲੈਣੀ ਹੈ ਤੇ ਇਸ ਤਰ੍ਹਾਂ ਬੈਠ ਜਾਣਾ। ਆਪਣੇ ਅੰਗੂਠੇ ਨੂੰ ਆਪਣੀ ਦੂਸਰੀ ਉਂਗਲ ਦੇ ਉੱਪਰ ਇਸ ਤਰ੍ਹਾਂ ਰੱਖਣਾ ਹੈ, ਇਸ ਤਰ੍ਹਾਂ ਰੱਖਣਾ ਜੀ, ਤੇ ਆਪਣੀਆਂ ਦੋਵਾਂ ਬਾਹਾਂ ਨੂੰ ਆਪਣੀ ਚੌਂਕੜੀ ਮਾਰ ਕੇ ਗੋਡਿਆਂ ਦੇ ਉੱਪਰ ਰੱਖ ਲੈਣਾ ਤੇ ਅੱਖਾਂ ਬੰਦ ਕਰ ਲੈਣੀਆਂ। ਦੋਵੇਂ ਅੱਖਾਂ ਦੇ ਸੈਂਟਰ ਦੇ ਵਿੱਚ ਜੋ ਆਪਣੀ ਤੀਸਰੀ ਅੱਖ ਹੈ, ਇਸ ਤੇ ਧਿਆਨ ਲਾਉਣਾ ਹੈ। ਬਿਲਕੁਲ ਇਸ ਦੇ ਉੱਪਰ ਧਿਆਨ ਦੇਣਾ ਹੈ 5-7 ਮਿੰਟ, 10 ਮਿੰਟ। ਕੋਈ ਵੀ ਦੁਨਿਆਵੀ ਗੱਲਬਾਤ, ਕੋਈ ਸੋਚ ਨਹੀਂ ਰੱਖਣੀ, ਕੁਛ ਨਹੀਂ ਸੋਚਣਾ, ਬਸ ਤੁਸੀਂ ਤੀਸਰੀ ਅੱਖ ਦੇ ਵਿੱਚ ਦੇਖਣਾ 5 ਮਿੰਟ, 7 ਮਿੰਟ, 10 ਮਿੰਟ। ਫਿਰ ਜਦੋਂ ਅੱਖਾਂ ਨੂੰ ਖੋਲ੍ਹਣਾ, ਸਭ ਤੋਂ ਪਹਿਲਾਂ ਖੱਬੇ ਹੱਥ ਦੇ ਅੰਗੂਠੇ ਤੇ ਉਂਗਲ ਨਾਲ ਨੱਕ ਦੇ ਸੈਂਟਰਲੇ ਭਾਗ ਨੂੰ ਇਸ ਤਰ੍ਹਾਂ ਦੱਬਣਾ। ਇਸ ਤਰ੍ਹਾਂ ਦੱਬ ਕੇ ਫਿਰ ਦੋਵੇਂ ਤਲੀਆਂ ਦੇ ਹੱਥਾਂ ਨੂੰ ਇਸ ਤਰ੍ਹਾਂ ਕਰਕੇ 1, 2, 3 ਸਕਿੰਟ ਵਾਸਤੇ ਪੂਰਾ ਜ਼ੋਰ ਨਾਲ ਮਲ ਕੇ ਫੇਸ ਤੇ ਲਾ ਕੇ ਅੱਖਾਂ ਨੂੰ ਖੋਲ੍ਹ ਲੈਣਾ। ਇਹ ਤੁਸੀਂ ਹਰ ਰੋਜ਼ ਕਰਨਾ ਹੈ, ਰੈਗੂਲਰ ਕਰਨਾ ਹੈ। ਤੁਸੀਂ ਦੇਖਿਓ, ਕੁਝ ਕੁ ਦਿਨਾਂ ਵਿੱਚ ਹੀ ਤੁਹਾਨੂੰ ਬਹੁਤ ਸੋਹਣੀ ਨੀਂਦ ਆਇਆ ਕਰੂਗੀ ਤੇ ਤੁਹਾਡਾ ਦਿਮਾਗ ਬਿਲਕੁਲ ਰਿਲੈਕਸ ਰਿਹਾ ਕਰੂਗਾ, ਕੰਮਕਾਰ ਦੇ ਵਿੱਚ ਤੁਹਾਡਾ ਧਿਆਨ ਲੱਗਿਆ ਕਰੂਗਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਸੁੱਖ ਬਰਾੜ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।